ਪਾਣੀ ਨਰ ਜਾ ਰਹਾ ਹੈ ਕਿ ਲੋਕ ਆਪਣੀ ਜਾਨ ਬਚਾਉਣ ਨੂੰ ਵੀ ਮਤਲਬ ਕਰ ਰਹੇ ਕਿ ਜਾਨ ਬਚਣੀ ਹੈ ਨਹੀਂ ਬਚਣੀ ਸਾਰੇ ਜਿਹੜਾ ਮਹਿਕਮਾ ਡਿਪਾਰਟਮੈਂਟ ਸਸਪੈਂਡ ਹੋਣ ਦਾ ਅਗਰ ਨਹੀਂ ਹੋਇਆ ਪਹਾਈ ਦੇ ਬੈਠਾਂਗੇ ਸਾਡਾ ਚੈਲੰਜ ਹੈ ਪਿੰਡ ਵਾ ਜਿਹੜੀ ਮੌਜੂਦਾ ਸਾਡੀ ਪੰਚਾਇਤ ਹੈ ਜਿਹਨਾਂ ਦਾ ਵੀ ਫਰਕ ਪੰਦਾ ਹੈ ਕਿ ਚਾਹਵ ਲੋਕ ਦਿਆਦ ਹੁਣਾ ਕਹਿਣਾ ਕੀ ਹੁੰਦਾ ਹੈ ਇੱਕ ਦੂਜੇ ਨਾਲ ਤੁੱਕ ਮੁੰਡਾਣਾ ਦੀ ਬੜੀ ਵੱਡੀ ਥੰਡੇ ਸਾਹਿਬ ਦਾ ਫਿਰ ਪੰਜ ਜਿਹੜੇ ਸਾਹਿਬ ਸਿੰਘ ਸਾਹਬਾ ਜੀ ਉਹਨਾਂ ਦੀ ਪਤਨੀ ਗੀਤਾ ਜੀ ਸਾਰੇ ਇੱਥੇ ਮੌਜੂਦ ਨੇ ਮੇਰੇ ਨਾਲ ਸਾਹਿਬ ਸਿੰਘ ਸਾਹਬਾ ਜੋ ਗਿਆ ਆਪਣੇ ਪਰਿਵਾਰ ਨੂੰ ਲੈ ਕੇ ਕਿਤੇ ਚੱਲੇ ਸੀ ਉਹ ਪਾਣੀ ਦੇ ਵਿੱਚ ਫਸ ਗਿਆ 2 ਘੰਟੇ ਲਗਾਤਾਰ ਆਪਾਂ ਇੱਥੇ ਪਾਣੀ ਦੇ ਵਿੱਚ ਨੇ ਆਏ ਰੈਸਕਿਊ ਟੀਮਾਂ ਮਦਦਿਆ ਨੂੰ ਬੁਲਾਇਆ ਮਦਦਿਆ ਨੂੰ ਬੁਲਾ ਆ ਤੇ ਇੱਥੇ ਹੋਰ سارے ਪਰਿਵਾਰਾਂ ਨੂੰ ਬੱਚਿਆਂ ਨੂੰ ਬਜ਼ੁਰਗਾਂ ਨੂੰ ਹੈਂਡੀਕੈਪਾਂ ਨੂੰ ਕੱਢਿਆ ਉਹਨਾਂ ਦੇ ਸੇਫ ਜਗ੍ਹਾ ਤੇ ਪਹੁੰਚਾਇਆ ਇਹ ਜੋ ਨੁਕਸਾਨ ਹੋਇਆ ਉਹਦੇ ਵਿੱਚ ਸਾਡਾ ਜਿਹੜਾ ਗੂਗੂ ਸੀ ਐਕਸ ਸੀ ਨਾ ਇਹ ਜ਼ਿੰਮੇਵਾਰ ਆ ਇਹ ਅਸਲੀ ਜ਼ਿੰਮੇਵਾਰ ਆ ਇਹ ਜਹੀ ਜ਼ਿੰਮੇਵਾਰ ਆ ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਆ ਇਹਨਾਂ ਨੇ ਜ਼ਿੰਮੇਵਾਰੀ ਉਹ ਕਿ 2 ਮਹੀਨੇ ਪਹਿਲਾਂ 1.5 ਮਹੀਨਾ ਇਹ ਪਾਣੀ ਦਾ ਪੁਨਾ ਇੱਕ ਨੰਬਰ ਜਿਹੜਾ ਆਗਣਾ ਇਹ ਬੰਦੋ ਐ ਕਿ ਇਹਨਾਂ ਨੇ ਕਿਉਂ ਸੁਫਾਈ ਜਿਨ੍ਹਾਂ ਦੇ ਹੱਥ ਡੋਰ ਆ ਉਹ ਕਦੇ ਗੱਡੀਆਂ ਦੇ ਵਿੱਚ ਇਧਰ ਘੁੰਮ ਰਿਆ ਕੱਲ ਉਹਦੇ ਕੋਲ ਮਰਿਆ ਗਿਆ ਕਿਹੜਾ ਲੋਕਾਂ ਨੇ ਦਸੂ ਕੀ ਕਿਰੇ ਕੇ ਇਹ ਆਪਣਾ ਹਿੱਸਾ ਨਹੀਂ ਮੰਦੇ ਇਹ ਉਹਨੂੰ ਪੰਜਾਬ ਦਾ ਹਿੱਸਾ ਨਹੀਂ ਬੰਦੇ ਇਹ ਕਿਸੇ ਸਟੇਟ ਨਾਲ ਦੂਜੀ ਨਾਲ ਜੋੜਨਾ ਚਾਹੁੰਦੇ ਮੈਂ ਚਾਹੁੰ ਕੱਲ ਆਈ ਉੱਥੇ ਖੜੇ ਹੀ ਕਰਾ ਵਿੱਚ ਨਹੀਂ ਆਏ ਨਾ ਮੇਰੇ ਘਰ ਤੇ ਜਾ ਕੇ ਦੇਖੇ ਕੀ ਨੁਕਸਾਨ ਹੋਇਆ ਕਿਦਾ ਕਿੰਨਾ ਨੁਕਸਾਨ ਹੋਇਆ ਬਸ ਵਿੱਚ ਪਾਣੀ ਆਇਆ ਹੋਇਆ ਸਾਰਾ ਸਵਾ ਹੋ ਗਿਆ ਸਭ ਕੁਝ ਸਵਾ ਹੋ ਗਿਆ ਕੁਝ ਵੀ ਨਹੀਂ ਬਣਿਆ ਉਸ ਬੈਂਕ ਬਣੀ ਉਹ ਕੀ ਕਰ ਰਿਹਾ ਕੁਝ ਨਹੀਂ ਕਰ ਰਿਹਾ ਨਾ ਘਰ ਆ ਕੇ ਦੇਖ ਰਿਹਾ ਕਿ ਕੀ ਨੁਕਸਾਨ ਹੋਇਆ ਕਿੰਨਾ ਕਿੰਨਾ ਹੋਇਆ ਗਲੀ ਤੱਕ ਨਹੀਂ ਆ ਰਿਹਾ ਪਾਣੀ ਨਹੀਂ ਪਾ ਕੇ ਨਹੀਂ ਹੁੰਦਾ ਪਾਣੀ ਦੀ ਕਾਟੀ ਹੋ ਰਿਹਾ ਕੱਲ ਤੱਕ ਜਿਵੇਂ ਚਾਹ ਜਾਈ ਜੀ ਕੱਲ ਵੀ ਇਸੇ ਵੀ ਲੈ ਗਈ ਉਹਨਾਂ ਨੇ ਪਾਣੀ ਦਾ ਨਿਕਾਲ ਕੇ ਰੱਖਿਆ ਇਸਰ ਪਾਂਦੇ ਨੇ ਕੁਛ ਰੇਰ ਦੇ ਜਿਹੜਾ ਸਵਾਗੋਣ ਕਰਾਤਾ ਕੋਈ ਆਇਆ ਕੋਈ ਆਇਆ ਸਤਿ ਸ਼੍ਰੀ ਅਕਾਲ ਸਰ ਤੁਸੀਂ ਦੇਖ ਹੀ ਰਹੇ ਹੋ ਉੱਧਰ ਤੂੰ ਦੇਖ ਕੇ ਆਇਓ ਕੈਮਰਾ ਮਾਰ ਕੇ ਵੀਡੀਓਗ੍ਰਾਫੀ ਤੁਸੀਂ ਕੀਤੀ ਹੈ ਪਿੰਡ ਦੇ ਵਿੱਚ ਠੀਕ ਹੈ ਜੀ ਇਹ ਸਾਰਾ ਜਿਹੜਾ ਨਹਿਰ ਦਾ ਪਾਣੀ ਹੈ ਇਹ ਸਾਰਾ ਸਾਡੇ ਭੇੜੀਆਂ ਇਹ ਬੱਟ ਸਪਲਾਈ ਮhalla ਸਾਡੇ ਭੇੜੀਆਂ ਦੇ ਸੱ ਹੈ ਜੀ ਤੇ ਇਹ ਇਸੇ ਮੱਲੇ ਨੂੰ ਸਾਰਾ ਪਾਣੀ ਕਿ ਆਇਆ ਪਰ ਪਾਣੀ ਇੰਨਾ ਜ਼ਿਆਦਾ ਹੈ ਕਿ ਲੋਕ ਆਪਣੀ ਜਾਨ ਬਚਾਉਣ ਨੂੰ ਵੀ ਮਤਲਬ ਕਰਨ ਦੇ ਹੀ ਕਿ ਆਡੀ ਜਾਨ ਬਚਣੀ ਹੈ ਕਿ ਨਹੀਂ ਬਚਣੀ ਤਾਂ ਹੁਣ ਤੁਸੀਂ ਦੇਖਿਆ ਕਿ ਜਿਹੜਾ ਸਮਾਨ ਜਿੰਨਾ ਵੀ ਕੀਮਤੀ ਸਮਾਨ ਸੀਗਾ ਸਾਰਿਆਂ ਦਾ ਸਾਰਾ ਹੀ ਖਰਾਬ ਹੋ ਗਿਆ ਖਾਣ ਨੂੰ ਕੁਝ ਨਹੀਂ ਹੈਗਾ ਸਿਰਫ ਇੱਕ ਕੱਲ ਤੋਂ ਸਾਡੀ ਸੀਪਲਿੰਗ ਕਮੇਟੀ ਹੈ ਬੇੜੀਆਂ ਪਿੰਡ ਦੇ ਵਿੱਚ ਉਹੀ ਸਾਰਾ ਕੁਝ ਕਰ ਰਿਹਾ ਹੈ ਮਤਲਬ ਆਪਾਂ ਸੇਵਾ ਲੱਗੀ ਹੋਈ ਸਾਡੀ ਮਾਲਕ ਨੇ ਲਾਈ ਹੋਈ ਆ ਉਹ ਆਪਾਂ ਕਰ ਰਹੇ ਆ ਠੀਕ ਹੈ ਜੀ ਤੇ ਹਾਲਾਤ ਤੁਹਾਨੂੰ ਦੱਸਿਆ ਇਸ ਘਰ ਦੇ ਵਿੱਚ ਵਿਆਹ ਆ ਠੀਕ ਹੈ ਜੀ ਬੋ ਮਤਲਬ ਅੱਗੇ ਘਰ ਇਹਨਾਂ ਦਾ ਡੂੰਗਾ ਘਰ ਸੀਗਾ ਠੀਕ ਹੈ ਇਹਨਾਂ ਦਾ ਪਾਣੀ ਸਰਕਾਰ ਦੇ ਓਕਰ ਦਾ ਲੈਵਲ ਹੋ ਗਿਆ ਉਹ ਕਹਿੰਦੇ ਸਾਡੇ ਸਾਰੇ ਗੈਣੇ ਰੁੜ ਗਏ ਤੁਹਾਨੂੰ ਖਾਲੀ ਡੱਬੀਆਂ ਵੀ ਦਸੀਆਂ ਠੀਕ ਹੈ ਹੁਣ ਇਹਨਾਂ ਨੂੰ ਕੌਣ ਪਰਭਾਈ ਕਰੇਗਾ ਜੀ ਤੇ ਸਾਰਾ ਜਿਹੜਾ ਕੁਝ ਹੋਇਆ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗਾ ਮੇਰੇ ਕੋਲ ਵੀਡੀਓ ਪਈ ਹੈ ਪੂਨਾ ਬੰਦ ਹੋਇਆ ਉਹਦੀ ਵਜ੍ਹਾ ਨਾਲ ਇਹ ਨਾ ਟੁਕੀ ਹੈ ਜਿਸ ਦੇ ਕਾਰਨ ਸਾਡਾ ਐਡਾ ਬੜਾ ਨੁਕਸਾਨ ਹੋਇਆ ਕਿ ਵੀ ਸਾਰੇ ਜਿਹੜਾ ਮੈਗਮਾ ਡਿਪਾਰਟਮੈਂਟ ਹੈ ਸਸਪੈਂਡ ਹੋਣ ਦਾ ਅਗਰ ਨਹੀਂ ਹੈ ਆਪਾਂ ਹਾਈਵੇ ਤੇ ਬੈਠਾਂਗੇ ਸਾਡਾ ਚੈਲੰਜ ਹੈ ਪਿੰਡ ਵਸੀਆਂ ਦਾ ਜਿਨ੍ਹਾਂ ਦਾ ਸਾਡੇ ਠੀਕ ਆ ਤੇ ਜਿਹੜੇ ਮੌਜੂਦਾ ਸਾਡੀ ਪੰਚਾਇਤ ਹੈਗੀ ਇਹਨਾਂ ਦਾ ਵੀ ਫਰਜ਼ ਬੰਦਾ ਹੈ ਕਿ ਜਦੋਂ ਲੋਕ ਦੇਣਾ ਦੂਣਾ ਕਹਿਣਾ ਕੀ ਹੁੰਦਾ ਇੱਕ ਦੂਜੇ ਦਾ ਦੁੱਖ ਵੰਡਾਣਾ ਵੀ ਬੜੀ ਵੱਡੀ ਚੀਜ਼ ਹੁੰਦੀ ਆ ਠੀਕ ਆ ਤੁਹਾਨੂੰ ਇਹ ਦੱਸ ਰਿਹਾ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿ ਤੁਹਾਡੇ ਕੋ ਕੋਈ ਆਇਆ ਦੁੱਖ ਵੰਡਾਣ ਵਾਸਤੇ ਇਹੀ ਬੰਦੇ ਲੱਭਣੇ ਆ ਤੈਨੂੰ ਕੱਲ ਪਰਸੋਂ ਦੇ ਜਿਹੜੇ ਅੱਜ ਲੱਭਣ ਦੇ ਆ ਕਿ ਕੋਈ ਨਹੀਂ ਆਇਆ ਤੇ ਉੱਧਰ ਉੱਧਰ ਮੋਟਰਸਾਈਕਲ ਲੈ ਕੇ ਫਿਰੇ ਜਾਂਦੇ ਆ ਠੀਕ ਆ ਸਾਡੇ ਸਾਫਕਾ ਸਰਪੰਚ ਜਿਹੜੇ ਸਾਫਦੀਨ ਸਾਹਬਾ ਜੀ ਉਹਨਾਂ ਦੀ ਪਤਨੀ ਗੀਤਾ ਜੀ ਸਾਰੇ ਇੱਥੇ ਮੌਜੂਦ ਨੇ ਹਰ ਲੈ ਦਿੱਤੇ ਨਾ ਕੱਲ ਦੇਖਿਆ ਮਤਲਬ ਹਰ ਬਿੱਲੇ ਖਾਣ ਪੀਣ ਦਾ ਪ੍ਰਬੰਧ ਸਾਰਾ ਮਤਲਬ ਹੋ ਰਿਹਾ ਬਾਕੀ ਉਧਰ ਦੀ ਕੋਈ ਗੱਲ ਨਹੀਂ ਲੋਕਾਂ ਦਾ ਨੁਕਸਾਨ ਬਹੁਤ ਹੋਇਆ ਠੀਕ ਜਨਾ ਜਨਕਰਾ ਜਗਾ ਮੈਂ ਧੰਨਵਾਦ ਜੀਆਂ ਤੁਹਾਡਾ ਤੁਹਾਡੇ ਚੈਨਲ ਦਾ ਜਿਨ੍ਹਾਂ ਨੇ ਐਡੀ ਤਰਾਸ ਦੀ ਵਿੱਚ ਆ ਕੇ ਤੇ ਇਹਨਾਂ ਗਰੀਬ ਪਰਿਵਾਰਾਂ ਦਾ ਹੱਥ ਲੱਗਣੇ ਆ ਤੇ ਬਹੁਤ ਦਾ ਧੰਨਵਾਦੀ ਮੈਂ ਇਸ ਕਰਕੇ ਕਿ ਇਹ ਤੁਹਾਡੇ ਜਿਹੜੀ ਨਿਊਜ਼ ਜਿਹੜੀ ਹੈਗਾ ਤੁਹਾਡਾ ਨਿਊਜ਼ ਚੈਨਲ ਜਿਹੜਾ ਹੈਗਾ ਉਹਨੇ ਸਾਰੇ ਪੰਜਾਬ ਦੇ ਵਿੱਚ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਮੈਸੇਜ ਦੇਣਾ ਹੈਗਾ ਕਿ ਉਸ ਤਰਾਸਦੀ ਦੇ ਘੜੀ ਦੇ ਵਿੱਚ ਜਿਹੜੀ ਹੈਗੀ ਨਾ ਇਥੇ ਕੀ ਕੁਝ ਵਾਪਰਿਆ ਗਿਆ ਮੈਂ ਖੁਦ ਉਸ ਵੇਲੇ ਇਸ ਜਿਸ ਵੇਲੇ ਪਾਣੀ ਆਇਆ ਮੈਂ ਖੁਦ ਇਥੇ ਪਾਣੀ ਦੇ ਵਿੱਚ ਸੀਗਾ ਮੇਰੇ ਨਾਲ ਸਾਹਬ ਸਿੰਘ ਸਾਹਾ ਜੋ ਗਿਆ ਆਪਣੇ ਪਰਿਵਾਰ ਨੂੰ ਲੈ ਕੇ ਕਿਤੇ ਚੱਲੇ ਸੀਗੇ ਉਹ ਪਾਣੀ ਦੇ ਵਿੱਚ ਫਸ ਗਿਆ 2 ਘੰਟੇ ਲਗਾਤਾਰ ਆਪਾਂ ਇਥੇ ਪਾਣੀ ਦੇ ਵਿੱਚ ਨੇ ਆਇਆ ਰੈਸਕਿਊ ਟੀਮਾਂ ਮੁੰਡਿਆਂ ਨੂੰ ਬੁਲਾਇਆ ਮੁੰਡਿਆਂ ਨੂੰ ਆ ਕੇ ਇਥੇ ਫੋਸਾਰੇ ਪਰ 12 ਨੂੰ ਬੱਚਿਆਂ ਨੂੰ ਬਜ਼ੁਰਗਾਂ ਨੂੰ ਹੈਂਡੀਕੈਪਰਾਂ ਨੂੰ ਕੱਢਿਆ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ ਮੈਂ ਇਸ ਕਰਕੇ ਤੁਹਾਨੂੰ ਇਹ ਮੈਸੇਜ ਦੇਣਾ ਚਾਹਨਾ ਤੁਹਾਡੇ ਚੈਨਲ ਦੇ ਥਰੂ ਖਾਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਜਿਨ੍ਹਾਂ ਦੀ ਬਦੌਲਤ ਇਹ ਤਰਾਸਦੀ ਹੋਈ ਹੈ ਛਣ ਉਥਰਸੀ ਦੇ ਵਿੱਚ ਜੋ ਉਸ ਵੇਲੇ ਤਰਾਸਦੀ ਹੋਈ ਸੀ ਉਸ ਵੇਲੇ ਸਾਡੇ ਇਹਨਾਂ ਪਿੰਡਾਂ ਦਾ ਨੁਕਸਾਨ ਨਹੀਂ ਹੋਇਆ ਇਹ ਜੋ ਨੁਕਸਾਨ ਹੋਇਆ ਉਹਦੇ ਵਿੱਚ ਸਾਡਾ ਜਿਹੜਾ ਡਬੀਡੀਸੀ ਐਕਸ ਇਨ ਇਹ ਜ਼ਿੰਮੇਵਾਰ ਹੈ ਇਹ ਐਸਡੀਓ ਜ਼ਿੰਮੇਵਾਰ ਹੈ ਇਹ ਜੇਈ ਜ਼ਿੰਮੇਵਾਰ ਹੈ ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਆ ਇਹਨਾਂ ਦੀ ਜ਼ਿੰਮੇਵਾਰੀ ਆ ਕਿ 2 ਮਹੀਨੇ ਪਹਿਲਾਂ ਮਹੀਨਾ ਡੇਢ ਮਹੀਨਾ ਇਹ ਪਾਣੀ ਦਾ ਪੂਨਾ ਇੱਕ ਨੰਬਰ ਜਿਹੜਾ ਅਗਣਾ ਇਹ ਬੰਦ ਹੋਇਆ ਸੀਗਾ ਇਹਨਾਂ ਨੇ ਕਿਉਂ ਸੁਭਾਈ ਨਹੀਂ ਕਰਾਈ ਇਹ ਇਹ ਸਿਰ ਲੋਕਾਂ ਨੂੰ ਇਹਨਾਂ ਲੋਕਾਂ ਨੂੰ ਘਰ ਘਰ ਕਰ ਨਾਲੇ ਇਹ ਜ਼ਿੰਮੇਵਾਰ ਅਧਿਕਾਰੀ ਹੈ ਕਿਉਂਕਿ ਇਹ 2.5 3 ਲੱਖ ਰੁਪਏ ਤਨਖਾਹ ਲੈ ਰਿਆ ਉਥੇ ਏਸੀਆਰ ਵਿੱਚ ਬੈਠ ਕੇ ਸਾਰਾ ਕੁਝ ਕਰ ਰਿਹਾ ਲੋਕਾਂ ਦਾ ਬੇੜਾ ਘਰ ਘਰ ਕਰ ਨਾਲੇ ਯਾਰ ਇਹਨਾਂ ਦੇ ਕਾਰਵਾਈ ਕਰਕੇ ਮੈਂ ਖਾਸ ਕਰਕੇ ਜ਼ਿਲ੍ਹਾ ਮੁੱਖ ਮੋਹਰੀ ਨੂੰ ਜਦੋਂ ਆਪਾਂ ਡੀਸੀ ਸਾਹਿਬ ਨੂੰ ਇਹ ਗੱਲ ਕਹਾਂਗਾ ਮੈਂ ਜੋੜ ਦੇ ਕੇ ਕੰਮ ਦਾ ਕਿ ਇਹਨਾਂ ਅਧਿਕਾਰੀਆਂ ਦੇ ਵਿਰੁੱਧ ਜਿਹੜੀ ਨੇ ਕਾਰਵਾਈ ਕੀਤੀ ਆ ਕਿ ਤਾਂ ਕਿ ਅੱਗੇ ਤੋਂ ਇਹੋ ਜਿਹੀ ਤਰਾਸ ਨਾ ਬਨਾ ਇਹਨਾਂ ਲੋਕਾਂ ਦਾ ਨੁਕਸਾਨ ਨਾ ਹੋਵੇ ਇਹ ਗਰੀਬ ਪਰਿਵਾਰ ਆ ਜਿਨ੍ਹਾਂ ਦਾ ਨਾ ਘਰ ਆ ਨਾ ਗੱਲ ਨਾ ਬਾਹਰ ਘਰਾਂ ਮੈਨਾਂ ਦੇ ਵਿੱਚ ਵਸਿਆ ਆ ਅੱਜ ਇਹਨਾਂ ਦੇ ਦੋ ਘਹਾ ਪੱਲੇ ਸਾਰਾ ਕੁਝ ਰੋਡ ਬੱਕਰ ਰੋੜ ਗਿਆ ਪਛੂ ਮਰ ਗਿਆ ਤਰਾਸੀ ਇੰਨੀ ਤਰਾਸੀ ਹੋ ਗਿਆ ਕਿ ਕੋਈ ਹੁਣ ਤੱਕ ਜਿਹੜਾ ਕੋਈ ਸਾਸਨੇ ਦੇ ਅਧਿਕਾਰੀ ਉਹ ਇੱਥੇ ਤੱਕ ਰਿ ਜਾਣ ਦਾ ਹਾਲ ਚਾਲ ਜਾਣਣ ਨਹੀਂ ਆਇਆ ਜਿਨ੍ਹਾਂ ਦੇ ਹੱਥ ਡੋਰ ਹੈ ਉਹ ਕਦੇ ਗੱਡੀਆਂ ਦੇ ਵਿੱਚ ਇੱਧਰ ਘੁੰਮ ਰਿਹਾ ਕਦੇ ਉੱਧਰ ਘੁੰਮ ਰਿਹਾ ਗਿਆ ਇਹਨਾਂ ਲੋਕਾਂ ਨੇ ਦੱਸੋ ਕੀ ਕਰੇ ਇਹ ਆਪਣਾ ਹਿੱਸਾ ਨਹੀਂ ਮੰਨਦੇ ਇਹ ਉਹਨੂੰ ਪੰਜਾਬ ਦਾ ਹਿੱਸਾ ਨਹੀਂ ਮੰਨਦੇ ਇਹ ਕਿਸੇ ਸਟੇਟ ਨਾਲ ਦੂਜੇ ਨਾਲ ਜੋੜ ਨਾ ਜਾਂਦੇ ਆ ਉਹ ਮੈਂ ਇਹ ਫੇਰ ਘੋਰ-ਘੋਰ ਮੰਗਦੇ ਮਾਖਰ ਕਰਦਾ ਮੈਂ ਇਹ ਹੋੜ ਕੇ ਜੀਸੀ ਸਾਹਿਬ ਨੂੰ ਇਹ ਗੱਲ ਕਹਾਂਗਾ ਕਿ ਇਹ ਜਿਹੜੇ ਦੋਸ਼ੀ ਜਿਹੜੇ ਅਧਿਕਾਰੀ ਜਿਹੜੇ ਹੈ ਉਹਨਾਂ ਦੇ ਕਾਰਵਾਈ ਕਰਕੇ ਇਹ ਜਿਹੜੇ ਗਰੀਬ ਪਰਿਵਾਰ ਆ ਇਹਨਾਂ ਦੀ ਵੱਧ ਤੋਂ ਵੱਧ ਜਿੰਨੀ ਹੋ ਸਕਦੀ ਹੈ ਉਹ ਮਦਦ ਕੀਤੀ ਜਾਵੇ ਠੀਕ ਤੁਹਾਨੂੰ ਗੁਲਾਮ ਦੇ ਨਾਮ ਤੋਂ ਲਿਆ ਮੇਰੇ ਕਰਕੇ ਨਾ ਕਾਨੂੰਨੀ ਮੈਰਿਜ ਸਟਾਰਟ ਹੋਣ ਵਾਲੀ ਆਪਾਂ ਸਾਰਾ ਰਾਸ਼ਨ ਵੀ ਰੱਖਿਆ ਹੋਇਆ ਹੈ ਇਹ ਸਾਰਾ ਸਕੀਮ ਇੰਤਜ਼ਾਮ ਕੀਤਾ ਹੈ ਗੈਣੇ ਗੱਤੀ ਵੀ ਬਣਾਏ ਹੋਏ ਨੇ ਅੱਬ ਰੁੜ ਕੇ ਨੋਗੇ ਵੀ ਬਣਾਏ ਹੋਏ ਇਹ ਬੜੀ ਦਸ ਮਾਨਵੀ ਲੱਗਿਆ ਹੋਈ ਸਾਬਰ ਰੋੜ ਗਿਆ ਸਾਬਤਵਾ ਹੋ ਗਿਆ ਨਾਲ ਦੇ ਘਰਾਂ ਚ ਨਾ ਗਾਰਾ ਹੋਇਆ ਪਿਆ ਨਾ ਮੱਛਲੀਆਂ ਆਇਆਂ ਇੰਨੋਈ ਟੀੜੇ ਮੁਕੋੜੇ ਘਰ ਆਇਓ ਜਾਂ ਸਕੋਲੀਆਂ ਤੱਕ ਆਇਆ ਹੱਥਾਂ ਨਾ ਚੁੱਕਿਆ ਹੱਥ ਖਰਾਬ ਹੋ ਗਿਆ ਪੈਰ ਖਰਾਬ ਹੋ ਗਿਆ ਕੱਪੜੇ ਵੀ ਨਹੀਂ ਬਚੇ ਬਰਤਨ ਵੀ ਨਹੀਂ ਬਚੇ ਨਾ ਪਾਣੀ ਦੀ ਪੀਣ ਹਲ ਫੋੜੀਆ ਕਿਰਵ ਚਾਚਾ ਜੀ ਆਏ ਜੀ ਤੱਕ ਆਏ ਜੋ ਕੱਲੇ ਵਾਲੇ ਕਰਮਚੌਕਲ ਆਏ ਉੱਥੇ ਖੜੇ ਗਏ ਘਰਾਂ ਵਿੱਚ ਨਹੀਂ ਆਏ ਨਾ ਉਹਨੇ ਘਰ ਕਿਚਾ ਦੇ ਦੇਖਿਆ ਕੀ ਨੁਕਸਾਨ ਹੋਇਆ ਕਿਹਦਾ ਕਿਹਨਾ ਨੁਕਸਾਨ ਹੋਇਆ ਬੇਚ ਵਿੱਚ ਪਾਣੀ ਆਇਆ ਹੈ ਸਾਰਾ ਤਬਾਹ ਹੋ ਗਿਆ ਸਭ ਕੁਝ ਤਬਾਹ ਹੋ ਗਿਆ ਕੁਝ ਵੀ ਨਹੀਂ ਬਚਿਆ ਸੁਪਰ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਸਰ ਆਪਣੇ ਜੋ ਪਹਿਲੇ ਸਰਪੰਚ ਬਣੇ ਹੋਏ ਆ ਚਾਚੀ ਜੀ ਆਏ ਆ ਪਾਣੀ ਦੇ ਰਿਹਾ ਖਾਣਾ ਦੇ ਰਿਹਾ ਸਭ ਕੁਝ ਚਲਾ ਦੇ ਆਮ ਸਾਫ ਕੰਮ ਕਰਾਏ ਹੋਏ ਆ ਸਭ ਕੁਝ ਇੰਗਰੀਟੀ ਟੀਮ ਸਾਡੀ ਜਿਹੜੀ ਪਹਿਲੀ ਵਾਰ ਨੂੰ ਪਈ ਆ ਜੀ ਬਹੁਤ ਸਪੋਰਟ ਕਰੇ ਕਰਦੇ ਆ ਮੈਡੀਕਲ ਦੀ ਸਪੋਰਟ ਕੋਈ ਨਹੀਂ ਆ ਮੈਡੀਕਲ ਸਪੋਰਟ ਤਾਂ ਆਈ ਹੋਈ ਆ ਟੈਂਪ ਲਗਾ ਹੋਇਆ ਪ੍ਰੈਸੈਂਟ ਦੇ ਰਿਹਾ ਖਾਣਾ ਵੀ ਦੇ ਰਿਹਾ ਪਰ ਇਸ ਤੋਂ ਨਾ ਸਾਡੇ ਕੋਲ ਕੱਪੜੇ ਆ ਨਾ ਪੈਸਾ ਨਾ ਗਹਿਣਾ ਘਟਾ ਸਭ ਪਰਵਾਸ ਹੋ ਗਿਆ ਤੇ ਦਾ ਪ੍ਰਸ਼ਾਸਨ ਗਈ ਦਿਨਤੀ ਆ ਕਾਦੀ ਮੰਗ ਮੋਰੀ ਘਰ ਸਾਡੀ ਹੈਲਪ ਕਰੋ ਬ੍ਰਦਰ ਕੰਮ ਆਇਆ ਦਾ ਵੀ ਟੁੱਟ ਨੂੰ ਨੂੰ ਪਈਆ ਉਹ ਰੀਆ ਦਾ ਕਾਰ ਤਰ ਟੁੱਟ ਗਿਆ ਉਹ ਨਾਲ ਮਗਾਉਂ ਦਿੱ ਗਾ ਕਾਂਡੀ ਕਿੱਥੇ ਆਇਆ ਸਟਗਰ ਵਿਆਹ ਸਟਾਰਟ ਹੋਣ ਵਾਲਾ ਡੱਬੇ ਬੰਦਲੇ ਗਿਆ ਸਭ ਕੁਝ ਰੁੜ ਗਿਆ ਬੱਤਨ ਵੀ ਨਹੀਂ ਬਚੇ ਕਿਚਨ ਦੀ ਬਹੁਤ ਬੁਰੀ ਹਾਲਤ ਤੁਸੀਂ ਦੇਖ ਜਾਣਾ ਕਿੰਨਾ ਕਿੰਨਾ ਗਾਰ ਆਇਆ ਆ ਕਰੇ ਨਾ ਕੋਈ ਹੈਲਪ ਕਰਾਣ ਆਇਆ ਰਾਣੀ ਜੂ ਚਾਚੀ ਜੀ ਬਣੇ ਹੋਏ ਮੈਂਬਰਸ ਬਣੇ ਸੀ ਉਹਨਾਂ ਨੂੰ ਲੈ ਕੇ ਆਏ ਉਹ ਕਰ ਕਰ ਦੇਖਿਆ ਉਹਨਾਂ ਨੇ ਕੱਪੜੇ ਵੀ ਸਾਡੇ ਉੱਪਰ ਚੜਾਏ ਆ ਉੱਪਰ ਕਿੰਨੀ ਹੈਲਪ ਕੀਤੀ ਆ ਤੇ ਜੋ ਨਿਊਜ਼ ਸਟੈਂਸ ਬਣੇ ਉਹ ਕੀ ਕਰ ਰਿਹਾ ਤੇ ਕੁਝ ਨਹੀਂ ਕਰ ਰਿਹਾ ਨਾ ਗਾਰਾ ਜਿੱਤੇ ਕਰਿਆ ਕੀ ਨੁਕਸਾਨ ਹੋਇਆ ਕਿੰਨਾ ਕਿੰਨਾ ਹੋਇਆ ਗਲੀ ਪੱਗ ਨਹੀਂ ਆ ਰਿਹਾ ਪਾਣੀ ਦਾ ਵਿਕਾਸ ਹੀ ਨਹੀਂ ਹੁੰਦਾ ਪਾਣੀ ਦਾ ਵਿਕਾਸ ਨਹੀਂ ਹੋ ਰਿਹਾ ਕੱਲ ਤੇ ਜਿੱਦ ਨੂੰ ਕਹਿ ਗਿਆ ਕੀ ਉਹਨਾਂ ਨੇ ਕੇਸੀ ਵੀ ਲੈ ਗਈ ਉਹਨਾਂ ਨੇ ਪਾਣੀ ਦਾ ਨਿਕਾਸ ਕਰਦੇ ਆ ਤੇ ਕੋਈ ਗਲੀਆਂ ਚ ਗਾਰਾ ਕਿੰਨਾ ਹੋਇਆ ਪਿਆ ਸਾਰੇ ਕਾਰ ਖਰਾਬ ਹੋ ਰਿਹਾ और तो तो ले गए इस घर का ना पूरा हाल ना तू जा नजर मार के देखो बहुत पूरा अलग अड्डा प्रशासन ने गई भी इनकी कि दर नहीं सारी मांग भी पूरी करो तो ना हाल करो कहीं पेड़ का गिना है हूं कोई ना के नुकसान हो तो नहीं कुछ बचरी बचा नहीं कुछ नहीं बच रहा था हूं की कर दे की खिला दे इसने ਕੋਈ ਕੋੜਾੜੇ ਕਰ ਦਿੱਕਿਆ ਯਾਰੀ ਲਗੇ ਮਾਰਿਆ ਆਇਓ ਇੰਨਾ ਨਗਾਰਾ ਇੰਨਾ ਪਾਣੀ ਆ ਕੀ ਕਰੀਏ 3 ਦਿਨ ਲਾਈ ਤੁਲੇ ਕੋਈ ਨਹੀਂ ਆਇਆ ਕਿ ਖੜਾ ਕੋਈ ਸਮਾਨ ਬਚਿਆ ਕਰਾ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ ਇੱਥੇ ਪਤਾ ਲੈਣ ਕੋਈ ਸਾਰ ਲੈਣ ਕੀ ਪਤਾ ਨਹੀਂ ਇਹਦੇ ਪੰਜ ਨਵੇਂ ਪੁੱਛਿਆ ਬਸ ਚੈਲੇਰ ਬਚਨ ਜਿਹੜੇ ਸਹਾ ਬੋਰਨ ਕਰਾ ਰਹੇ ਹਾਂ ਕੋਣ ਆਇਆ ਕੋਣ ਆਇਆ ਦੂਜਾ ਕੋਈ ਸਾਹਿਬ ਆਇਆ ਪਾਲ ਸਿੰਘ ਬਾਬਾ ਜੀ ਤਨੀ ਆ ਦੂਸਰੇ ਆਏ ਨੇ ਬਾਬਾ ਜੀ ਘਨੇ ਬਾਬੀ ਆਏ ਨੇ ਸਹਾ ਬੋਰ ਆਏ ਨੇ ਕੋਈ ਨਹੀਂ ਆਇਆ ਤੇ ਆਪਰਾ ਸੁਣਾ ਜੋ ਕਿਛੜ ਬਣੀ ਆਤੀ ਮਰਗੁਰ ਕੀ ਆਇਆ ਕੋਈ ਨਹੀਂ ਤਾਂ